ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਅੱਜ ਸਾਡੀ ਟੀਮ ਮਾਲਵਾ ਬੈਲਟ ਬੰਨਿਓ ਸਾਡੇ ਪਿੰਡ ਕਬੱਦੀ ਦੇ ਵਿੱਚ ਬੂਟੇ ਲਾਉਣ ਦੀ ਸੇਵਾ ਸ਼ੁਰੂ ਕੀਤੀ ਹੈ।
ਮੁਖ ਤੋਂ ਮਿੱਠਾ ਬੋਲ ਤੂੰ ਸਭਨਾਂ ਦਾ ਸਤਿਕਾਰ ਕਰ। ਬਲਿਹਾਰੀ ਕੁਦਰਤ ਵਸਿਆ ਤੂੰ ਕੁਦਰਤ ਦੇ ਨਾਲ ਪਿਆਰ ਕਰ।
ਜੇ ਕਿਸੇ ਮੇਰੇ ਵੀਰ ਭਰਾ ਨੇ ਆਪਣੇ ਪਿੰਡ ਦੇ ਵਿੱਚ ਬੂਟੇ ਲਵਾਉਣੇ ਹੋਣ, ਡੇਹਲੋਂ ਬਲਾਕ ਤੋਂ ਲੈ ਕੇ ਲੁਧਿਆਣੇ ਤੱਕ ਕਿਸੇ ਵੀ ਪਿੰਡ ਦੇ ਵਿੱਚ ਕਿਸੇ ਮੇਰੇ ਵੀਰ ਭਾਈ ਨੇ ਬੂਟੇ ਲਵਾਉਣੇ ਹੋਣ ਤਾਂ ਸਾਨੂੰ ਵੀਡੀਓ ਦੇ ਵਿੱਚ ਮੈਸੇਜ ਕਰੋ, ਅਸੀਂ ਉਹਦੇ ਨਾਲ ਸੰਪਰਕ ਕਰਾਂਗੇ।
ਮੁਖ ਤੋਂ ਮਿੱਠਾ ਬੋਲ ਤੂੰ, ਇਹ ਹਵਾ ਖੁਦਾ ਦੀ ਗੱਲ ਕਰਦੀ, ਤੂੰ ਕੰਨ ਲਗਾ ਕੇ ਸੁਣ ਮਨਾ।
ਦੋਸਤੋ, ਸਾਡੀ ਇੱਕ ਬੇਨਤੀ ਹੋਰ ਆ, ਸਾਡੀ ਆ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਕਿਸੇ ਵੀਰ ਭਾਈ ਨੂੰ ਬੂਟੇ ਲਵਾਉਣ ਦੀ ਲੋੜ ਹੋਵੇ ਤਾਂ ਅਸੀਂ ਉਸ ਵੀਰ ਭਾਈ ਨਾਲ ਸੰਪਰਕ ਕਰ ਸਕੀਏ।
ਇਹ ਵਹਿੰਦੇ ਪਾਣੀ ਨਦੀਆਂ ਦੇ ਉਸੇ ਦੀ ਛੇੜਨ ਧੁਨ ਮਨਾ। ਉਹ ਕਣ ਕਣ ਦੇ ਵਿੱਚ ਵਸਦਾ ਏ, ਤੂੰ ਸਭ ਚੋਂ ਉਸ ਦਾ ਦੀਦਾਰ ਕਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਬਲਿਹਾਰੀ ਕੁਦਰਤ ਵਸਿਆ ਤੂੰ ਕੁਦਰਤ ਦੇ ਨਾਲ ਪਿਆਰ ਕਰ।